ਹੈਲੋ ਐਂਡ welcome guys, ਕੀ ਹਾਲ ਚਾਲ ਆ ਮਿੱਤਰੋ, ਬਾਬਿਓ ਠੀਕ ਠਾਕ ਹੋ, ਸਿਹਤਾਂ ਕਾਇਮ ਨੇ? ਬਾਕੀ ਅੱਜ ਬਾਬਿਓ ਆਪਣੇ ਪਿੰਡ ਬਨੂੜ ਆਪਣੇ ਲੈਂਟਰ ਪੈਣ ਲੱਗਿਆ, ਬਸ ਤਿਆਰੀ ਆ ਬਾਬਿਓ, ਕੰਮ ਤੁਹਾਨੂੰ ਦਿਖਾ ਦਿੰਦੇ ਆ। ਤੇ ਕਾਫੀ ਟਾਈਮ ਤੋਂ ਮਤਲਬ ਪਹਿਲਾਂ ਚੱਲ ਰਿਹਾ ਸੀ ਪ੍ਰੋਸੈਸ ਦਾ ਨਾ ਵੀ ਘਰ ਘੁਰ ਪਾਉਣ ਦਾ। ਬਾਕੀ ਸ਼ੁਕਰ ਆ ਮਾਲਕ ਦਾ, ਫਾਈਨਲੀ ਅੱਜ ਆਪਣੇ ਲੈਂਟਰ ਲੱਗਿਆ ਪੈਣ। ਬਾਬਿਓ ਦਿਖਾਨਾ ਤੁਹਾਨੂੰ, ਚੈੱਕ ਕਰਿਓ। ਮਿੱਤਰੋ, ਸੀਮੈਂਟ ਵਾਲਾ ਵੀ ਆ ਗਿਆ ਬਾਈ। ਬਾਬੇ ਗਰਮੀ ਬਹੁਤ ਆ ਯਾਰ, ਬੁਰਾ ਹਾਲ ਆ ਗਰਮੀ ਵਾਲਾ। ਹੈਗਾ ਤਾਂ ਔਖਾ ਹੀ ਆ ਵੈਸੇ, ਟਰਾਲੀ ਟਰੂਲੀ ਭੇਜ ਦਿੰਦੇ ਚੰਗਾ ਤਾ ਹਨਾ। 50 ਥੈਲਿਆਂ ਪਿੱਛੇ ਯਾਰ ਕਿ ਟਰੱਕ ਭੇਜਦੇ ਐਡਾ। ਅੱਛਾ, ਇਹ ਵਾਈ ਵੀ ਦੀ ਹੈ, ਉਹ ਵੀ ਭਰ ਕੇ ਇੱਧਰੋਂ ਤੋਰਦੀ। ਇਹ ਔਖਾ ਕੰਮ ਫਿਰ। ਅੱਛਾ, ਰੇਤਾ ਜਿਹੜੀ ਬਜਰੀ ਉਹ ਟਰਾਲੀ ਮੈਂ ਭੇਜਦਾ ਹੁਣ।
ਉਹ ਟਰਾਲੀ ਕੋ ਲੋਡ ਕਰੀ ਜਾ ਰਹੀ।
ਕਿਆ ਲੋੜ ਤੀ ਦੱਸ ਭਲਾ। ਚੱਲ, ਹੋਰ ਤਾਂ ਕੁਛ ਨਹੀਂ, ਮੋੜ ਮੜਾਈਆਂ ਮਾ ਔਖਾ ਹੋ ਜਾ ਕੰਮ ਕਿ ਨਹੀਂ?
ਉਹਦੇ ਉਹਨੂੰ ਕਿਹਾ ਆਂਦਾ, ਆਪਣਾ ਆਰਾਮ ਨਾਲ ਏਸੀ ਲਾ ਕੇ ਬੈਠੇ ਉੱਪਰ।
ਸਹੀ ਗੱਲ ਹੈ ਬਾਈ ਇਹ।
ਕਬੀਲਦਾਰ ਬੰਦੇ ਨੂੰ।
ਬਸ ਬਿਲਕੁਲ ਸਹੀ ਗੱਲ ਹੈ ਜੀ।
ਮੈਂ ਕਹਿਣਾ ਇੱਥੇ ਖੜ ਜਾ, ਇੱਥੇ ਖੜ ਜਾ।
ਸਹੀ ਗੱਲ ਹੈ, ਸਹੀ ਗੱਲ ਹੈ ਵੀਰ।
ਕਬੀਲਦਾਰ ਬੰਦੇ
ਹਰ ਇੱਕ ਬੰਦਾ ਨਹੀਂ ਸਮਝਦਾ ਇਹੋ ਜਿਹੀਆਂ ਗੱਲਾਂ ਜੀ।
ਬਾਅਦ ਨੂੰ ਸਮਝਾ ਇਹ ਚੀਜ਼ ਨੂੰ।
ਫਿਰ ਉਹ ਬੰਦਾ ਫਿਰ ਹੰਢ ਗਿਆ ਨਾ, ਹੁਣ ਤੈਨੂੰ ਪਤਾ ਅੱਗੇ ਫਿਰ ਸ਼ੋਰ ਆ ਜਾ, ਫਿਰ ਸ਼ੋਰਾਂ ਦੇ ਕੰਮ ਇਹੋ ਜਿਹੇ ਹੋਆ ਫਿਰ।
ਸ਼ੋਰ ਹੈ ਜੀ। ਜੇ ਹੈਗੀ ਕਿਉਂ ਨਹੀਂ ਜਾਂਦੀ? ਹਾਂ, ਅੰਦਰ।
ਕਿਆ ਹੋ ਗਿਆ ਇਹਨੂੰ? ਕੌਣ ਕੀ ਕਰਦੇ ਆ? ਲੈਂਟਰ ਪੈ ਰਿਹਾ। ਪੰਜ ਜਣੇ ਆ ਜੀ, ਹਾਂ। ਉਹ ਮਿੱਤਰੋ, ਬਜਰੀ ਵੀ ਆ ਗਈ ਆਪਣੀ।
ਚੱਲ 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 ਚੱਲ। ਉਹ ਵੀ ਮਿੱਤਰੋ ਬਜਰੀ ਵੀ ਆ ਗਈ ਆ। ਬਾਕੀ ਬਾਈ ਹੋਰੀ ਲੱਗੇ ਹੋਏ ਨੇ ਲੈਂਟਰ ਦਾ ਕੰਮ ਡਨ ਕਰਨਾ। ਬੰਨਿਆ ਕੀ ਸਾਰਾ, ਬਸ ਹੁਣ ਸ਼ੁਰੂ ਕਰਨੇ ਆ। ਸੀਮੈਂਟ ਵੀ ਆ ਗਿਆ ਸੀ, ਸੀਮੈਂਟ ਵਾਲੇ ਨੇ ਥੋੜਾ ਜਿਹਾ ਲੇਟ ਕਰਤਾ ਬਾਬੇ ਉਹ ਕੰਮ। ਬਾਕੀ ਲੱਡੂ ਲੁੱਡੂ ਸਾਰਾ ਕੁਝ ਆ ਗਿਆ। ਮੱਥਾ ਟੇਕ ਕੇ ਕਰਦੇ ਆ ਸ਼ੁਰੂ ਕੰਮ। ਬਾਕੀ ਬਾਬੇ ਉਹ ਪਿੱਛੇ ਨਾ ਮਤਲਬ ਪਹਿਲਾਂ ਆਪਣਾ ਪੁਰਾਣਾ ਘਰ ਹੁੰਦਾ ਸੀ ਉਹ, ਤੇ ਉਸ ਤੋਂ ਅੱਗੇ ਸਾਰਾ ਇਹ ਆਪਣਾ ਖੁੱਲਾ ਸੀਗਾ ਵਿਹੜਾ, ਸਾਰਾ ਖਾਲੀ ਸੀਗਾ। ਤੇ ਬਸ ਉਸ ਤੋਂ ਬਾਅਦ ਇੱਕ ਅੰਦਰ ਪੌੜੀ ਚੜ੍ਹਦੀ ਹੁੰਦੀ ਸੀ, ਉਹ ਸੀ। ਬਾਕੀ ਹੁਣ ਇੱਧਰੋਂ ਨਵਾਂ ਪੈਂਦਾ ਪਿਆ। ਫਿਰ ਉਸ ਤੋਂ ਬਾਅਦ ਫਿਲਹਾਲ ਜਿਹੜਾ ਉਹ ਅੰਦਰ ਵਾਲਾ ਪਿੱਛੇ ਵਾਲਾ ਘਰ ਆ, ਉਹ ਆਪਾਂ ਢਾਹ ਦੇਣਾ ਅੰਦਰੋਂ। ਹੁਣ ਉਹ ਢਾਹ ਕੇ ਫਿਰ ਆਪਣਾ ਪਿੱਛੋਂ ਆਹ ਜਿਹੜਾ ਰਸਤਾ ਇਹ ਸਿੱਧਾ ਗੱਡੀਆਂ ਗੁੱਡੀਆਂ ਵਾਸਤੇ ਹੋ ਜਾਊਗਾ। ਫਿਰ ਉਸ ਤੋਂ ਬਾਅਦ ਪਿੱਛੇ ਹੋ ਜਾਊਗਾ ਪ੍ਰੋਪਰ। ਫਿਰ ਇਹ ਪ੍ਰੋਪਰ ਬਾਬੇ ਨਕਸ਼ਾ ਬਣਿਆ ਹੋਇਆ, ਹਾਲੇ ਦੇਖਣ ਨੂੰ ਲੱਗਦਾ ਹੋਊਗਾ ਕਿ ਹਾਂ ਐਵੇਂ ਟੇਢਾ ਜਿਹਾ। ਬਾਕੀ ਹਲੇ ਕਰਾਂਗੇ ਸੈਟਿੰਗ ਸਾਰੀ, ਹਲੇ ਬੜੇ ਕੰਮ ਹੋਣੇ ਆ, ਟੈਲਾਂ ਟੂਲਾਂ ਵਾਲੇ ਬੜਾ ਕੰਮ ਹੋਣਾ ਹਲੇ। ਤੁਹਾਨੂੰ ਪਤਾ ਹੀ ਆ ਬਾਬੇ, ਘਰ ਹੋ ਗਿਆ, ਵਿਆਹ ਹੋ ਗਿਆ, ਜਿੰਨਾ ਮਰਜ਼ੀ ਪੈਸਾ ਲਾਈ ਜਾਓ, ਇਹ ਨਹੀਂ ਜਵਾਬ ਦਿੰਦੇ। ਬਾਕੀ ਕਰਦੇ ਆ ਬਾਬੇ, ਵਾਹਿਗੁਰੂ ਕੀ ਮਿਹਰ ਰੱਖੇ, ਸਾਰਾ ਕੰਮ ਸੈੱਟ ਹੋਵੇ। ਹਾਂਜੀ, ਛੇ ਪਏ ਆ ਨਾ ਇਹ ਛੇ ਪਏ ਆ ਨਾ, ਛੇ ਹੈ ਜੀ, 4 2 6, 6 ਹੋ ਗਏ। ਹਾਂ ਜੀ, 6 ਅੰਦਰ ਹੋ ਗਏ, 12 ਹੋ ਗਏ ਹੈਂ। ਲੋ ਮਿੱਤਰੋ, ਬੰਦੇ ਲੇਬਰ ਨੇ ਰੋਟੀ ਰੂਟੀ ਖਾ ਲਈ, ਤਿਆਰੀ ਹੈ ਸਾਰੀ। ਸੀਮੈਂਟ ਵੀ ਆ ਗਿਆ, ਰੇਤਾ ਬਜਰੀ ਸਭ ਓਕੇ ਆ। ਬਾਕੀ ਗਰਮੀ ਬਹੁਤ ਆ ਬਾਬੇ, ਬਹੁਤ ਜ਼ਿਆਦਾ। ਮੈਂ ਇਹਨਾਂ ਨੂੰ ਠੰਡਾ ਪਾਣੀ ਦੇਤਾ ਉੱਪਰ ਕੈਂਪਰ ਰੱਖਦਾ, ਕਿਉਂਕਿ ਯਾਰ ਗਰਮੀ ਆ, ਸਾਰੇ ਆਪਣੇ ਵਰਗੇ ਨੇ ਯਾਰ, ਕਦੇ ਵੀ ਇਦਾਂ ਨਹੀਂ ਸੋਚਣਾ ਚਾਹੀਦਾ ਹਨਾ। ਬਾਕੀ ਤਿਆਰੀ ਹੈ ਬਾਬੇ ਸਾਰੀ ਤੇ ਸ਼ੁਰੂ ਹੋ ਜਾਣਾ ਕੰਮ ਬਸ 5-7 ਮਿੰਟ 'ਚ ਮੈਨੂੰ ਲੱਗਦਾ ਹੁਣ। ਲੋ ਜੀ ਮਿੱਤਰੋ, ਮਾਰਤੀ ਹੱਥੀ, ਕੰਮ ਸਟਾਰਟ ਆ ਬਸ ਹੁਣ। ਲੈ ਕੇ ਬਾਬੇ ਦਾ ਨਾਮ, ਵਾਹਿਗੁਰੂ ਮਿਹਰ ਕਰੀ ਮਾਲਕਾ। ਲੋ ਮਿੱਤਰੋ, ਪ੍ਰਸ਼ਾਦ ਟੇਕਦਾ, ਮੱਥਾ ਟੇਕ ਕੇ ਰੈਡੀ ਹੈ ਕੰਮ ਹੁਣ। ਬਾਬਿਓ ਦੁਪਹਿਰ ਹੋ ਗਈ ਪੂਰੀ, 1-1:30 ਵੱਜ ਚੁੱਕਿਆ ਤੇ ਬਾਬਿਓ ਗਰਮੀ ਬਹੁਤ ਪੈ ਰਹੀ ਆ, ਬਹੁਤ। ਧੰਨ ਆ ਬਾਬੇ ਬੰਦੇ ਜਿਹੜੇ ਵਿਚਾਰੇ ਲੱਗੇ ਪਏ ਨੇ। ਬਸ ਨਿਬੜ ਗਿਆ, ਥੋੜਾ ਹੀ ਰਹਿ ਗਿਆ ਕੰਮ। ਬਸ ਉਸ ਤੋਂ ਬਾਅਦ ਸਮੋਸੇ ਵੀ ਲਿਆਂਦੇ ਸੀ ਆਪਾਂ, ਲੱਡੂ ਲਿਆਂਦੇ, ਬੰਦੇ ਨੂੰ ਠੰਡਾ ਹੀ ਪਿਆ ਤੇ ਇੱਕ ਵਾਰੀ। ਹੁਣ ਚਾਹ, ਬਾਕੀ ਠੰਡਾ ਪਾਣੀ ਇਹਨਾਂ ਨੂੰ ਰੱਖਤਾ ਬਾਬੇ। ਉਹ ਪਾਣੀ ਫਿਰ ਗਰਮੀ ਆ ਬਾਬੇ, ਪਾਣੀ ਪੀਂਦੇ ਹੀ ਨੇ ਬੰਦੇ ਵੱਧ। ਤੇ ਇਸ ਤੋਂ ਬਾਅਦ ਸਮੋਸੇ ਵੀ ਲਿਆਂਦੇ ਇਹਨਾਂ ਦੇ, ਲੱਡੂ ਲੁੱਡੂ ਲਿਆਂਦੇ, ਸਾਰਾ ਕੁਝ। ਬਸ ਕਰਦੇ ਆ ਸੇਵਾ ਇਹਨਾਂ ਦੀ ਫਿਰ ਹੁਣ ਪੂਰੀ। ਗਰਮੀ ਆ ਯਾਰ ਬਹੁਤ ਜ਼ਿਆਦਾ, ਤੇ ਯਾਰ ਧੁੱਪ ਪੈ ਰਹੀ ਆ ਬਾਬੇ, ਧੰਨ ਆ। ਮੂਵੀ ਬਣਾ ਦਈਏ।
ਨਿਬੜ ਹੀ ਗਿਆ ਬਾਬੇ, ਆ ਰਹਿ ਗਿਆ ਫਰੰਟ। ਓਹੋ, ਵਾਕਈ ਮਿੱਤਰੋ ਗਰਮੀ ਬਹੁਤ ਆ ਬਾਬੇ, ਧੰਨ ਆ। 5 ਕੁ ਮਿੰਟ ਖੜਿਆ ਉੱਪਰ, ਪਸੀਨਾ ਹੀ ਪਸੀਨਾ, ਬੁਰਾ ਹਾਲ ਹੋ ਗਿਆ ਬਾਬੇ। ਧੰਨ ਆ ਬੰਦੇ ਯਾਰ ਜਿਹੜੇ ਕੰਮ ਕਰੀ ਜਾਂਦੇ ਨੇ। ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਬਾਬੇ ਲੈਂਟਰ ਵਾਲਾ ਸਾਰਾ ਡਨ ਹੀ ਆ, ਬਸ ਫਰੰਟ ਰਹਿ ਗਿਆ। ਤੇ ਬਾਕੀ ਹੁਣ ਯਾਰ ਰੈਨੋਵੇਸ਼ਨ ਕਰਾ ਲਈਏ ਪ੍ਰੋਪਰ, ਸੌਰੀ ਰੈਨੋਵੇਸ਼ਨ ਨਹੀਂ, ਸਾਰਾ ਦੁਬਾਰੇ ਆ ਮਤਲਬ ਤਿਆਰ ਹੋ ਰਿਹਾ ਜਿਹੜਾ ਘਰ ਨਵਾਂ ਪਾ ਰਹੇ ਆਪਾਂ। ਤੁਹਾਡੇ ਨਾਲ ਸਾਰੇ ਰੈਗੂਲਰ ਵਲੌਗ ਆਣਗੇ ਬਾਬੇ। ਸੌਰੀ ਯਾਰ, ਵਲੌਗ ਵਿੱਚ ਵਿੱਚ ਬਹੁਤ ਟਾਈਮ ਹੋ ਗਿਆ ਵਲੌਗ ਪਾਇਆ ਨਹੀਂ, ਕਾਫੀ ਲੇਟ ਹੋ ਗਏ। ਬਾਕੀ ਹੁਣ ਵਲੌਗ ਰੈਗੂਲਰ ਆਣਗੇ ਯਾਰ।